ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਹਰ ਰੋਜ਼ ਹੋਣ ਵਾਲੀ ਗੱਲਬਾਤ ਨੂੰ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਾਂਗੇ। ਦੇਰ ਹੋ ਰਹੀ ਹੈ। It is getting late. ਤੁਸੀਂ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ? Why are you saying that? ਤੁਹਾਨੂੰ ਇੱਥੇ ਨਹੀਂ ਆਉਣਾ ਚਾਹੀਦਾ ਹੈ। You should not have come here. ਅੱਜ ਕੱਲ੍ਹ ਕੀ ਕਰ ਰਹੇ ਹੋ? What are you doing nowadays? ਹਾਂ, ਮੈਂ ਵਿਅਸਤ ਹਾਂ, ਪਰ ਬਾਅਦ ਵਿੱਚ ਕਰ ਲਵਾਂਗਾ। Yes, I am busy, but I'll do it later. ਇਹ ਕੀ ਹੈ? What is that? ਮੈਂ ਨਹੀਂ ਮੰਨਦਾ। Don't believe. ਕੀ ਹੋਇਆ? What happened? ਕੀ ਹੋ ਰਿਹਾ ਹੈ? What is happening? ਸਮਝ ਗਿਆ। Got it or understood. ਸਿੱਧਾ ਮੁੱਦੇ ਤੇ ਆਓ। Come to the point. ਸਿੱਧਾ ਬੈਠੋ। Sit upright. ਸਾਡੇ ਨਾਲ ਆਓ। Come with us. ਸਾਡੇ ਨਾਲ ਰਹੋ। Stay with us. ਕਦੇ ਵੀ ਨਹੀਂ। Not at all. ਇਸ ਦੇ ਮੁਕਾਬਲੇ ਵਿੱਚ, ਐਜ਼ ਅਪੋਜ਼ਡ ਟੂ। ਆਸ-ਪਾਸ ਕਚਰਾ ਨਾ ਸੁੱਟੋ। Don't litter around. ਕੀ ਤੁਸੀਂ ਮਜ਼ਾਕ ਕਰ ਰਹੇ ਹੋ? Are you kidding me? ਕੀ ਤੁਸੀਂ ਉਸ ਨੂੰ ਵੇ- ਦੇਖਿਆ ਸੀ? Did you see her? ਕੀ ਤੁਸੀਂ ਬਹਿਰੇ ਹੋ ਗਏ ਹੋ? Have you gone deaf? ਨੰਗੇ ਪੈਰ ਨਾ ਤੁਰੋ। Don't walk barefoot. ਕਿਸੇ ਵੀ ਤਰ੍ਹਾਂ ਉਸ ਨੂੰ ਮਨਾ ਲਓ। Persuade her anyway. ਮੈਂ ਸਮੇਂ ਦਾ ਬਹੁਤ ਪਾਬੰਦ ਹਾਂ। I am very punctual.